ਜਿੰਨੇ ਵੀ ਤੁਸੀਂ ਲਗ ਲਗ ਵਿਦੇਸ਼ ਘਾਰਿਆਂ ਤੋਂ ਇੱਥੇ ਬੱਚੇ ਆਉਣਗੇ ਸਾਡੇ ਪਰਿਵਾਰਾਂ ਦਾ ਜਿਹੜਾ ਜੁੜਾ ਦੇ ਇਹ ਦੱਸਦੇ ਜਿਹੜੇ ਮੁਦਦ ਕਮੇਟੀ ਨੂੰ ਲੱਗਦਾ ਹੈ ਕਿ ਇਹਨਾਂ ਕਟਟੀ ਦੀ ਜਾਣਕਾਰੀ ਜਿਵੇਂ ਤੱਕ 500 ਦਾ ਕਰਨਾ ਹੈ ਤਾਂ ਸਾਡਾ ਸਾਰਾ ਜਿਹੜਾ ਹੈ ਤੁਹਾਡਾ ਸਦਾ ਸ਼ੁਕਰੀਆ ਖਾਸ ਕਰਕੇ ਜਿਹੜੀ ਟੀਮ ਦਾ ਹੈ ਕਿਹੜਾ ਨਾਵੇਂ ਨਸ਼ੇ ਦੇ ਟੀਕੇ ਨਸ਼ੇ ਛੱਡੋ ਜ਼ੋਰ ਛੱਡੋ ਨਸ਼ੇ ਛੱਡੋ ਜ਼ੋਰ ਛੱਡੋ ਨਸ਼ੇ ਛੱਡੋ ਜ਼ੋਰ ਛੱਡੋ ਨਸ਼ਾ ਪੰਜਾਬ ਤੇ ਰਹਿ ਨਹੀਂ ਜੇੜਾ ਅਮੀਰੀ ਕਿਸੇ ਨੂੰ ਕਹਿ ਨਹੀਂ ਨਸ਼ਾ ਪੰਜਾਬ ਤੇ ਰਹਿ ਨਹੀਂ ਜੇੜਾ ਅਮੀਰੀ ਕਿਸੇ ਨੂੰ ਰਹਿ ਨਹੀਂ ਜੇੜਾ ਨਸ਼ਾ ਪੰਜਾਬ ਤੇ ਰਹਿ ਨਹੀਂ ਜੇੜਾ ਫੋਟੋ ਖਿੱਚੀ ਨਾ ਸੱਜੇ ਜੰਡੂ ਸੱਜੇ ਜੰਡੂ ਸੱਜੇ ਕੋ ਤੋਂ ਸੱਜੇ ਸੰਦੂ ਜਿਆਸ ਸੁਆਰ ਕਰਾਏ ਜਲਾ ਨਾਮ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 122 ਸਪਾਈਸ ਬੰਦਸਿੰਘ ਜੀ ਉਹ ਪਰਵ ਦੇ ਆਤੀ ਦੰਮੀਟਰ ਸਾਹਿਬ ਕੀ ਗੱਣਾ ਦੋਨੇ ਜਿਹੜੀ ਹੈ ਜਿਹੜੀ ਅੱਜ ਦੀ ਰੈਲੀ ਹੈ ਇਹਦੇ ਲਈ ਜੋ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ ਹੈ ਉਹਨੂੰ ਥੱਲ ਪਾਉਣ ਵਾਸਤੇ ਜੋ ਨੌਜਵਾਨ ਪੀੜੀ ਉਹ ਲਾਹਮੰਦ ਹੋ ਰਹੀ ਹੈ ਤੇ ਰੈਲੀ ਨਿਕਲ ਰਹੀ ਹੈ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ ਕਿ ਜਿਸ ਤਰ੍ਹਾਂ ਟੀਕੇ ਹੋ ਗਏ ਛੱਟਾ ਹੋ ਗਿਆ ਅਫੀਮ ਹੋ ਗਈ ਇਹੋ ਜਿਹੇ ਨਸ਼ਿਆਂ ਨੂੰ ਲਾਹਤ ਪਾ ਕੇ ਇੱਕ ਸੁਖੀ ਜੀਵਨ ਵਧੀਆ ਜੀਵਨ ਸੱਚਜਾ ਜੀਵਨ ਜਿਹੀਏ ਠੀਕਾ ਨਾ ਵਿਸ਼ਾਲ ਭਾਤੀ ਹੈ ਯੂ ਕਾਂਗਰਸ ਪ੍ਰਧਾਨ ਸਮਰਾਲਾ ਜਿਹੜੀ ਦਿੱਲੀ ਸ਼ਾਮ ਤੋਂ ਕੀ ਗੱਲ ਚੱਲ ਨੂੰ ਜੜੇ ਅੱਜ ਐਂਟੀ ਡਰੱਗ ਫਰੈਂਡੇਸ਼ਨ ਵੱਲੋਂ ਬਹੁਤ ਹੀ ਵਧੀਆ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹੈ ਜੀ ਨਸ਼ਿਆਂ ਦੇ ਖਿਲਾਫ ਰੈਲੀ ਸਮਰਾਲੇ ਸ਼ਹਿਰ ਵਿੱਚ ਕੱਢੀ ਜਾ ਰਹੀ ਹੈ ਜਿਹਦੇ ਵਿੱਚ ਵੱਖ-ਵੱਖ ਸਕੂਲਾਂ ਦੇ ਵਿੱਚੋਂ ਬੱਚਿਆਂ ਨੂੰ ਬੁਲਾਇਆ ਗਿਆ ਸੋ ਇਹ ਨਸ਼ੇ ਦੀ ਜਿਹੜੀ ਸ਼ੁਰੂਆਤ ਹੁੰਦੀ ਹੈ ਉਹ ਇਸੇ ਉਮਰ ਤੋਂ ਹੁੰਦੀ ਹੈ ਸੋ ਜੇ ਨਸ਼ਿਆਂ ਨੂੰ ਠੱਲ ਪਾਣੀ ਹੈ ਜੇ ਗੋਡਿਆਂ ਥੱਲੇ ਨਸ਼ਾ ਰੂਪੀ ਜਿਹੜਾ ਜਾਨਵਰ ਆਪਾਂ ਦੇਣਾ ਸੋ ਇੱਥੇ ਜੇ ਆਪਾਂ ਰੋਕ ਲਵਾਂਗੇ ਸੋ ਆਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਨੇ ਉਹ ਸੁੱਕੀ ਹੋਣੀ ਆ ਤੇ ਜਿਹੜਾ ਪੰਜਾਬ ਦੇ ਵਿੱਚ ਛੇਵਾਂ ਦਰਿਆ ਨਸ਼ਾ ਦਾ ਵਗ ਰਿਹਾ ਹੈ ਇਹ ਕਹਿ ਕੇ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ ਹੈ ਪੰਜਾਬ ਤਰੱਕੀ ਦੀ ਰਾਹ ਤੇ ਚੱਲੇਗਾ ਸਪੋਰਟਸਮੈਨ ਜਿਹੜੇ ਨੇ ਪੰਜਾਬ ਦੇ ਵਿੱਚੋਂ ਨਿਕਲਣਗੇ ਸੋ ਸਾਡੇ ਬਹੁਤ ਸ਼ੁਕਰੀਆ ਕਰਦਾ ਹੈ ਕਿ ਸਾਡੀ ਸਾਰੀ ਫੰਡਰੇਸ਼ਨ ਦਾ ਡਾਕਟਰ ਸੰਦੀਪ ਜੀ ਸਾਡੇ ਨਾਲ ਮੌਜੂਦ ਨੇ ਤੇ ਇੱਕ ਜज्ਬਾ ਦੀ ਟੀਮ ਸਾਰੀ ਬਾਕੀ ਐਮਸੀ ਸਾਹਿਬਾਨ ਮੋਤਵਰ ਬੰਦੇ ਜਿਹੜੇ ਸਮਰਾਲੇ ਦੇ ਸਾਡੇ ਨਾਲ ਮੌਜੂਦ ਨੇ ਸੋ ਅਸੀਂ ਉਮੀਦ ਕਰਦੇ ਹਾਂ ਕਿ ਇਦਾਂ ਹੀ ਸਮਰਾਲੇ ਦੇ ਵਿੱਚ ਜਿਹੜੀਆਂ ਰੈਲੀਆਂ ਨੇ ਇਹ ਮਾਰਚ ਨੇ ਹੁੰਦੇ ਰਹਿਣੇ ਚਾਹੀਦੇ ਇੱਕ ਧੰਨਵਾਦ ਛੋਟੇ ਬੱਚੇ ਅਸੀਂ ਲੈ ਕੇ ਚ 10ਵੀਂ 11ਵੀਂ 12ਵੀਂ ਤੋਂ ਤੇ ਸਾਡੇ ਆ ਪੂਰੇ ਸਮਰਾਲੇ ਦੇ ਸਕੂਲਾਂ ਦੇ ਵਿੱਚ ਥੋੜੇ ਥੋੜੇ ਬੱਚੇ ਆਏ ਨੇ ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਸ਼ੁਰੂਆਤ ਆ ਉਹ ਇਹੀ ਕਲਾਸਾਂ ਤੋਂ ਹੁੰਦੀ ਹੈ ਇਹ ਕਲਾਸਾਂ ਨੂੰ ਆਪਾਂ ਸੰਭਾਲ ਲਿਆ ਤਾਂ ਜਿਹੜੀ ਇਹ ਰੈਲੀ ਆਪਣੀ ਸਫਲ ਹੋ ਸਕਦੀ ਹੈ ਤੇ ਆਪਣੇ ਪੰਜਾਬ ਨੂੰ ਨਸ਼ਿਆਂ ਤੋਂ ਬਚਾਇਆ ਜਾ ਸਕਦਾ ਜਿਹੜਾ ਕਿ ਦਲਦਲ ਦੇ ਵਿੱਚ ਜਾ ਰਿਹਾ ਹੈ ਮੇਰਾ ਨਾਮ ਰਜਤ ਖੁੱਲਰ ਜੀ ਕੀ ਕਹਿਣਾ ਤੁਹਾਨੂੰ ਜਿਹੜਾ ਅੱਜ ਹੈਗਾ ਸਾਰਾ ਅੱਜ ਦੇਖੋ ਨਸ਼ਿਆਂ ਦੇ ਖਿਲਾਫ ਪੂਰਾ ਸ਼ਹਿਰ ਸਮਰਾਲਾ ਤੇ ਕਾਫੀ ਸਕੂਲ ਤੇ ਐਂਟੀ ਡਰੱਗ ਫੈਡਰੇਸ਼ਨ ਜਿਨ੍ਹਾਂ ਦੀ ਹੇਠ ਇਹ ਪ੍ਰੋਗਰਾਮ ਹੋ ਰਿਹਾ ਹੈ ਇੱਥੇ ਵੱਖ-ਵੱਖ ਜੱਥੇਬੰਦੀਆਂ ਇਕੱਠੀਆਂ ਹੋਈਆਂ ਨੇ ਇਹ ਮੰਗ ਕੱਲੀ ਸਾਡੀ ਨਹੀਂ ਜਾਂ ਮੇਰੀ ਨਹੀਂ ਇਹ ਪੂਰੇ ਪੰਜਾਬ ਦੀ ਮੰਗ ਹੈ ਕਿ ਪੰਜਾਬ ਨਸ਼ਾ ਮੁਕਤ ਹੋਵੇ ਤੇ ਜਿਹੜਾ ਇਹ ਨਸ਼ਾ ਮੁਕਤ ਪੰਜਾਬ ਹੋਊਗਾ ਉਹ ਇੱਕ ਜੜਤ ਹੋਗਾ ਕਿਉਂਕਿ ਅੱਜ ਵੱਖ-ਵੱਖ ਸਕੂਲ ਦੇ ਬੱਚੇ ਇਕੱਠੇ ਹੋਏ ਨੇ, ਯੂਥ ਇਕੱਠਾ ਹੋਇਆ। ਮੇਰੇ ਮੰਨਣਾ ਇਹ ਹੈ ਵੀ ਜਿਹੜੀ ਯੂਥ ਹੈ, ਜੁਵਾ ਸ਼ਕਤੀ ਹੈ। ਔਰ ਜਿਹੜਾ ਇੱਕ ਬੂਟਾ ਲੱਗ ਚੁੱਕਿਆ ਉਹ ਇਹ ਯੂਥ ਹੀ ਖਤਮ ਕਰ ਸਕਦਾ ਹੈ। ਇਹਨਾਂ ਦੇ ਥਰੂ ਜਿਹੜਾ ਅੱਗੇ-ਅੱਗੇ ਇੱਕ ਚੇਨ ਚੱਲੇਗੀ ਤੇ ਨਸ਼ਾ ਮੁਕਤ ਪੰਜਾਬ ਹੋਵੇਗਾ। ਜਿੱਥੇ ਬਹੁਤ ਵੱਖ-ਵੱਖ ਸਪੋਰਟਸਮੈਨ ਜਿਹੜੀਆਂ ਐਕਟੀਵਿਟੀਆਂ ਨੇ ਤੇ ਤੇ ਹੋਰ ਸਟੇਟਾਂ ਅੱਗੇ ਨੇ, ਉੱਥੇ ਮੈਂ ਚਾਹੁੰਦਾ ਵੀ ਪੰਜਾਬ ਵੀ ਵੱਧ ਤੋਂ ਵੱਧ ਵੱਧ ਚੜ ਕੇ ਹਿੱਸਾ ਲਵੇ। ਬਰਸ਼ ਮੈਂ। ਠੀਕ। ਅਜੀ ਨਾਮ ਤੇ ਆਪਣਾ ਉਹ ਦੱਸੋ ਮੈਂ ਸੰਜੀਵ ਖਾਨ ਸਾਡੀ ਐਨ ਜੀਓ ਐਂਟੀ ਡਰਗ ਫੈਡਰੇਸ਼ਨ ਜੋ 2014 ਤੋਂ ਨਸ਼ਿਆਂ ਦੇ ਖਿਲਾਫ ਅਸੀਂ ਪੰਜਾਬ ਦੇ ਵਿੱਚ ਕੰਮ ਕਰਦੇ ਆ ਰਹੇ ਆ ਜਾਗਰੂਕਤਾ ਕਰਦੇ ਆ ਰਹੇ ਆ ਅੱਜ ਉਸ ਨਾਲੇ ਵਿੱਚ ਰੈਲੀ ਕਰਦੇ ਆ ਬੱਚਿਆਂ ਲੈ ਕੇ ਕੀ ਕਹਿਣਾ ਚਾਹੁੰਦੇ ਉਹ ਇਹ ਦੇਖੋ ਜਿਹੜੇ ਬੱਚਿਆਂ ਦਾ ਨਾ 10ਵੀਂ ਤੋਂ ਲੈ ਕੇ 12ਵੀਂ ਤੱਕ ਦਾ ਹੁੰਦਾ ਇਹ ਇਹ ਸ਼ੁਰੂਆਤ ਹੁੰਦੀ ਹੈ ਕਿਸੇ ਵੀ ਗਲਤ ਸੰਗਤ ਦੇ ਵਿੱਚ ਜਾਣਾ ਚਾਹੇ ਨਸ਼ਿਆਂ ਦੇ ਵਿੱਚ ਜਾਣਾ ਡਰੱਗਸ ਨਾਲ ਡਰੱਗਸ ਹੀ ਕਿਹੋ ਜਿਹਾ ਮੁੱਦਾ ਹੈ ਇਹਨੂੰ ਹਰਿਕਤ ਦੇ ਨਾਲ ਰਿਲੇਟ ਕੀਤਾ ਜਾਂਦਾ ਚਾਹੇ ਉਹ ਗੈਂਗਸਟਰ ਹੈ ਚਾਹੇ ਕੋਈ ਗੁੰਡਾਗਰ ਦੇ ਚਾਹੇ ਕੋਈ ਲੈਂਡ ਮਾਫੀਆ ਉਹ ਹਰਿਕਤ ਦੇ ਨਾਲ ਜੁੜਦਾ ਹੈ ਬੱਚਿਆਂ ਨੂੰ ਜੇ ਅੱਜ ਦੇ ਟਾਈਮ ਦੇ ਵਿੱਚ ਸੰਭਾਲੀਏ ਤਾਂ ਬਹੁਤ ਸੌਖਾ ਹੈ ਕਿਉਂਕਿ ਜਦੋਂ ਨਸ਼ੇ ਦੇ ਵਿੱਚ ਪੈ ਗਿਆ ਕੋਈ ਉਸ ਨੂੰ ਕੱਢਣ ਵਾਸਤੇ ਬਹੁਤ ਜ਼ਿਆਦਾ ਜ਼ੋਰ ਲੱਗਦਾ ਤੇ ਉਹਨਾਂ ਸਿਸਟਮ ਬਣਾਉਣ ਵਾਸਤੇ ਡੀਡਿਕਸ਼ਨ ਸੈਂਟਰਾਂ ਵਾਸਤੇ ਤਾਂ ਬਹੁਤ ਜ਼ਿਆਦਾ ਔਖਾ ਹੈ ਇਸ ਕਰਕੇ ਸਾਡੀ ਐਨ ਜੀਓ ਦੀ ਇਹ ਜ਼ਰੂਰਤ ਹੈ ਅਸੀਂ ਇਹ ਸਮਝਦੇ ਹਾਂ ਵੀ ਬੱਚਿਆਂ ਨੂੰ ਪਹਿਲਾਂ ਹੀ ਕੰਟਰੋਲ ਕੀਤਾ ਜਾਵੇ ਤੇ ਪਹਿਲਾਂ ਹੀ ਸਮਝਾ ਦਿੱਤਾ ਜਾਵੇ ਕਿੰਨੇ ਕੇ ਬੱਚੇ ਪਾਰਟਿਸਪੇਟ ਕਰ ਰਹੇ ਆ ਜੀ ਅੱਜ ਹੈਗੇ ਨੇ ਤਕਰੀਬਨ 100-150 ਬੱਚਾ ਹੈਗਾ ਜਿਹੜਾ ਪਾਰਟਿਸਿਪੇਟ ਕਰ ਰਿਹਾ ਹੈ ਅਲੱਗ-ਅਲੱਗ ਸਕੂਲਾਂ ਤੋਂ ਆਏ ਨੇ ਤਾਂ ਸਾਰਿਆਂ ਨੂੰ ਅਸੀਂ ਲੈ ਕੇ ਜਿਹੜਾ 1.5 ਕਿਲੋਮੀਟਰ ਦਾ 2.5 ਕਿਲੋਮੀਟਰ ਦਾ ਰੂਟ ਹੈ ਉਹ ਅਸੀਂ ਕਰਕੇ ਫਿਰ ਅੱਗੇ ਜਾ ਕੇ ਨਨਕਾਣਾ ਸਾਹਿਬ ਸਕੂਲ ਉੱਥੇ ਜਾ ਕੇ ਅਸੀਂ ਸਮਾਪਤ ਹੋ ਗਏ ਹੋਰ ਵੀ ਕੋਈ ਜਥੇਬੰਦੀ ਸ਼ਾਮਲ ਹੋਈ ਇੱਕ ਦੋ ਜਥੇਬੰਦੀਆਂ ਹੈਗੀਆਂ ਨੇ ਇੱਕ ਜੱਜਬਾ ਇੱਕ ਜੱਜਬਾ ਜਥੇਬੰਦੀ ਹੈ ਤੇ ਨਾਲ ਕਈ ਐਮਸੀ ਸਾਹਿਬਾਨ ਨੇ ਨਾਲ ਪ੍ਰਧਾਨ ਵੀ ਨੇ ਕਾਫੀ ਮਤਲਬ ਰਲਮਾ ਮਿਲਮਾ ਸਾਡਾ ਪ੍ਰੋਗਰਾਮ ਹੈ ਮੇਨ ਸਾਡੀ ਐਨਜੀਓ ਦੇ ਝੰਡੇ ਹਟਾਏ ਸਾਰਾ ਪ੍ਰੋਗਰਾਮ ਇਹ ਹੋ ਰਿਹਾ ਹੈ ਮੇਰਾ ਨਾਮ ਅਮਰਤਪੁਰ ਇਹ ਜਿਹੜਾ ਸਾਡੇ ਪੰਜਾਬ ਦੇ ਵਿੱਚ ਇੱਕ ਨਸ਼ਿਆਂ ਦਾ ਛੇਵਾਂ ਦਰਿਆ ਵਗ ਪਿਆ ਸੀ ਉਹਦੇ ਲਈ ਹੁਣ ਪੰਜਾਬ ਦੇ ਜਿਹੜੇ ਵਾਸੀ ਨੇ ਉਹ ਸੁਚੇਤ ਹੋ ਚੁੱਕੇ ਨੇ ਉਹਨਾਂ ਨੂੰ ਪਤਾ ਹੈ ਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਦਲਦਲ ਦੇ ਵਿੱਚ ਫਸਦੀ ਜਾ ਰਹੀ ਸੀ ਉਹਨੂੰ ਕੱਢਣ ਦੇ ਲਈ ਪੰਜਾਬ ਵਾਸੀਆਂ ਨੇ ਪਿੰਡ ਪੱਧਰ ਤੇ ਸ਼ਹਿਰਾਂ ਦੇ ਵਿੱਚ ਬਾੜ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਤਹਈਆ ਕੀਤਾ ਹੈ ਕਿ ਜਿਹੜਾ ਇਹ ਨਸ਼ਿਆਂ ਦਾ ਕੋਹੜ ਪੰਜਾਬ ਦੇ ਵਿੱਚ ਸੀ ਉਹਨੂੰ ਠੱਲ ਪਾਉਣ ਦੇ ਲਈ ਸਾਰੇ ਉਪਰਾਲੇ ਕਰੇ ਨੇ ਤਾਂ ਕਿ ਨੌਜਵਾਨਾਂ ਨੂੰ ਬਚਾਇਆ ਜਾ ਸਕੇ ਦੇਸ਼ ਦੇ ਭਵਿੱਖ ਨੂੰ ਬਚਾਇਆ ਜਾ ਸਕੇ ਇਹ ਤੋਂ ਜਰੂਰ ਰੈਲੀ ਦਿੱਤੇ ਜਾਵੇ। ਇਹ ਅੱਜ ਜਿਹੜੀ ਸਾਡੇ ਸੰਬਰਾਲਾ ਦੇ ਵਿੱਚ ਇੱਕ ਜਜਬਾ ਫਾਊਂਡੇਸ਼ਨ ਦੇ ਵੱਲੋਂ ਇਹ ਰੈਲੀ ਕੀਤੀ ਜਾ ਰਹੀ ਹੈ ਤਾਂ ਕਿ ਅਸੀਂ ਆਪਣੇ ਸ਼ਹਿਰ ਵਾਸੀਆਂ ਨੂੰ ਵੀ ਸੁਚੇਤ ਕਰ ਸਕਦਾ ਕਰ ਸਕੀਏ। ਇਹ ਅੱਜ ਪੀਐਮ ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸੰਬਰਾਲਾ ਲੜਕੀਆਂ ਤੋਂ ਸ਼ੁਰੂ ਹੋ ਕੇ ਗੁਦਮਾਨਿਕ ਰੋਡ ਤੋਂ ਹੁੰਦੀ ਹੋਈ ਬਾਜ਼ਾਰ ਦੇ ਵਿੱਚੋਂ ਹੁੰਦੇ ਹੀ ਨਨਕਾਣਾ ਸਾਹਿਬ ਪਬਲਿਕ ਸਕੂਲ ਸੰਬਰਾਲਾ ਤੱਕ ਪਹੁੰਚੇਗੀ ਤੇ ਸਾਰਿਆਂ ਨੂੰ ਇਹ ਸੰਦੇਸ਼ ਦੇਊਗੀ ਕਿ ਜਿਹੜਾ ਇਹ ਨਸ਼ਿਆਂ ਦਾ ਕੋੜ ਆ ਆਪਾਂ ਸਭ ਨੇ ਮਿਲ ਕੇ ਇਹਨੂੰ ਖਤਮ ਕਰਨਾ ਹੈ। Thank yeah. you.